ਪਤਾ ਕੀ ਕਹਿੰਦੇ ਨੇ ਕਿ ਭਾਈ ਇਹ ਕੋਈ ਉਮਰ ਥੋੜਾ ਹੈ ਗੁਰਬਾਣੀ, ਇਹ ਪੜ੍ਹਨ ਉਮਰ ਹੈ, ਸਕੂਲ ਕਾਲਜ ਜਾਣ ਦੀ ਉਮਰ ਹੈ। ਇਹ ਕਥਾ, ਇਹ ਕੀਰਤਨ, ਇਹ ਸਤਸੰਗ ਕੋਈ ਬੱਚਿਆਂ ਵਾਸਤੇ ਥੋੜੀ, ਇਹ ਤਾਂ ਟਾਈਮ ਬਰਬਾਦ ਹੈ, ਟਾਈਮ ਵੇਸਟ ਹੈ। ਇਹ ਸਤਸੰਗ ਜੀ ਇਹ ਇਹ ਵਚਨ ਕਰਦੇ ਨੇ। ਜੇ ਕਿਸੇ ਨੂੰ ਕਹੋਗੇ ਨਾ ਕਿ ਭਾਈ ਬੱਚੇ ਨੂੰ ਕਲਾਸ 'ਚ ਲਿਆਓ, ਬੱਚੇ ਨੂੰ ਗੁਰਬਾਣੀ ਨਾਲ ਜੋੜੋ, ਤਾਂ ਪਤਾ ਸਤਸੰਗ ਜੀ ਕੀ ਕਹੇ, ਭਾਈ ਬੱਚੇ ਦੀ ਪੜ੍ਹਨ ਦੀ। ਸਤਸੰਗ ਜੀ ਸਹੀ ਹੈ, ਪੜ੍ਹਨਾ ਵੀ ਜ਼ਰੂਰੀ ਹੈ, ਪਰ ਮੈਂ ਇੱਕ ਬੇਨਤੀ ਕਰਾਂ, ਜੋ ਗੁਰਬਾਣੀ ਹੈ ਉਹ ਤੁਹਾਡੇ ਬੱਚੇ ਦਾ ਕਰੈਕਟਰ ਬਣਾਏਗੀ। ਇਹ ਸਤਸੰਗ ਜੀ ਬਹੁਤ ਵੱਡਾ ਸੱਚ ਹੈ ਕਿ ਗੁਰਬਾਣੀ ਜੋ ਹੈ, ਗੁਰਬਾਣੀ, ਸਤਸੰਗ, ਕੀਰਤਨ, ਇਹ ਬੱਚੇ ਦਾ ਕਰੈਕਟਰ ਨਿਰਮਾਣ ਕਰਦੇ ਨੇ, ਉਹਦੀਆਂ ਆਦਤਾਂ ਦਾ ਨਿਰਮਾਣ ਕਰਦੇ ਨੇ। ਅੱਜ ਦੇਖਿਆ ਨਾ ਸਤਸੰਗ ਜੀ, ਵੱਡੇ ਵੱਡੇ ਅਫਸਰ ਰਿਸ਼ਵਤ ਲੈਂਦੇ ਫੜੇ ਜਾ ਰਹੇ ਨੇ, ਵੱਡੇ ਵੱਡੇ ਬਿਜ਼ਨਸਮੈਨ ਘੁਟਾਲਿਆਂ ਦੇ ਵਿੱਚ ਨਾਮ ਆ ਰਹੇ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਵੱਡੇ ਵੱਡੇ ਜਿਨ੍ਹਾਂ ਦਾ ਬਹੁਤ ਨਾਮ ਹੈ, ਬੜਾ ਪੈਸਾ ਕਮਾਇਆ, ਬੜੀ ਪੜ੍ਹਾਈਆਂ ਕੀਤੀਆਂ, ਤੇ ਅੱਜ ਸਾਧ ਸੰਗਤ ਜੀ ਜੇਲ੍ਹਾਂ 'ਚ ਬੈਠੇ ਨੇ। ਵੱਡੇ ਵੱਡੇ ਅਫਸਰ ਸਾਧ ਸੰਗਤ ਜੀ ਸੁਸਾਈਡ ਕਰ ਰਹੇ ਨੇ। ਬਹੁਤ ਸਾਰੇ ਬਿਜ਼ਨਸਮੈਨ ਐਸੇ ਨੇ ਜਿਨ੍ਹਾਂ ਨੇ ਆਤਮ ਹੱਤਿਆ ਕੀਤੀ ਹੈ ਸਾਧ ਸੰਗਤ ਜੀ। ਐਸੇ ਕਰਕੇ ਭਾਈ ਸਾਰਿਆਂ ਨੂੰ ਬੇਨਤੀ, ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਕਾਮਯਾਬ ਕਰੋ। ਪਰ ਸਾਧ ਸੰਗਤ ਜੀ ਅੱਜ ਜੋ ਮਾਹੌਲ ਜਾ ਰਿਹਾ ਹੈ ਨਾ ਕਿ ਬੱਚੇ ਵੀ ਆਤਮ ਹੱਤਿਆ ਵੱਲ ਵੱਧ ਰਹੇ ਨੇ, ਬੱਚਾ ਸੱਚ ਤੇ ਝੂਠ 'ਚ ਫਰਕ ਨਹੀਂ ਕਰ ਪਾ ਰਿਹਾ। ਸਾਧ ਸੰਗਤ ਜੀ ਜੋ ਬੱਚਾ ਹੈ ਜੇ ਜ਼ਿੰਦਗੀ 'ਚ ਕਾਮਯਾਬ ਹੋ ਗਿਆ ਠੀਕ ਹੈ, ਨਹੀਂ ਤਾਂ ਸਾਧ ਸੰਗਤ ਜੀ ਸੁਸਾਈਡ ਕਰ ਰਿਹਾ। ਆ ਦੋ ਦਿਨ ਪਹਿਲਾਂ ਸਾਧ ਸੰਗਤ ਜੀ ਹੁਣ ਪੂਨਾ ਜਾ ਕੇ ਆਏ ਤੇ ਕਿਸੇ ਵੀਰ ਨਾਲ ਸਾਧ ਸੰਗਤ ਜੀ ਗੱਲ ਚੱਲ ਰਹੀ ਸੀ, ਤੇ ਇੱਕ ਸਾਧ ਸੰਗਤ ਜੀ ਵਿਅਕਤੀ ਨੇ, ਇੱਕ ਨੌਜਵਾਨ ਵਿਅਕਤੀ ਨੇ ਸਿਰਫ ਇਸ ਕਰਕੇ ਆਤਮ ਹੱਤਿਆ ਕਰ ਲਈ ਕਿ ਭਾਈ ਉਹ ਕਾਮਯਾਬ ਨਹੀਂ ਹੋਇਆ। ਸਾਧ ਸੰਗਤ ਜੀ ਦੋ ਦਿਨ ਪਹਿਲਾਂ ਹੀ ਪਤਾ ਲੱਗਿਆ। ਤੇ ਜਦੋਂ ਇਹ ਖਬਰ ਸੁਣੀ ਸਾਧ ਸੰਗਤ ਜੀ, ਇਹ ਗੱਲ ਉਹਨਾਂ ਤੋਂ ਸੁਣੀ ਕਿ ਭਾਈ ਇੱਕ ਇਨਸਾਨ ਨੇ ਸਿਰਫ ਇਸ ਕਰਕੇ ਆਤਮ ਹੱਤਿਆ ਕਰ ਲਈ ਕਿ ਭਾਈ ਉਹ ਜ਼ਿੰਦਗੀ 'ਚ ਕਾਮਯਾਬ ਨਹੀਂ ਹੋਇਆ। ਤੇ ਸੋਚੋ ਸਾਧ ਸੰਗਤ ਜੀ, ਬਹੁਤੇ ਲੋਕ ਐਸੇ ਨੇ ਨਾ ਜੋ ਚਾਲੀ ਸਾਲ ਦੀ ਉਮਰ ਦੇ ਬਾਅਦ ਜਾ ਕੇ ਸਾਧ ਸੰਗਤ ਜੀ ਅਮੀਰ ਹੋਏ ਨੇ। ਕਦੇ ਖੁਦ ਕਿਰਾਏ ਤੇ ਰਹਿੰਦੇ ਸਨ ਸਾਧ ਸੰਗਤ ਜੀ, ਲੋਕ ਉਹਨਾਂ ਦੇ ਕਿਰਾਏ ਤੇ ਰਹਿੰਦੇ ਨੇ, ਇੱਕ ਕਮਰੇ ਵਾਲੇ ਮਹਿਲਾਂ 'ਚ ਰਹਿ ਰਹੇ ਨੇ ਸਾਧ ਸੰਗਤ ਜੀ। ਤੇ ਆਓ ਅੱਜ ਸਤਿਗੁਰ ਕਬੀਰ ਮਹਾਰਾਜ ਜੀ ਵੀ ਸਾਨੂੰ ਸਮਝਾਉਣ ਆਏ ਨੇ ਕਿ ਭਾਈ ਪੜ੍ਹੋ, ਜਿੰਨਾ ਪੜ੍ਹਨਾ ਸਾਧ ਸੰਗਤ ਜੀ ਪੜ੍ਹੋ, ਨੌਕਰੀ ਕਰੋ, ਬਿਜ਼ਨਸ ਕਰੋ, ਜ਼ਿੰਦਗੀ 'ਚ ਰੋਜੀ ਰੋਟੀ ਕਮਾਉਣ ਲਈ ਜੋ ਕਰਨਾ ਕਰੋ, ਪਰ ਸਾਧ ਸੰਗਤ ਜੀ ਯਾਦ ਰੱਖਿਓ, ਮਹਾਰਾਜ ਜੀ ਕਹਿੰਦੇ ਨੇ ਰਾਮ ਸਿਮਰ ਪਛਤਾਏਗਾ ਮਨ, ਪਾਪੀ ਜੀਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ।
ਕਿ ਸਤਸੰਗਤ ਜੀ, ਸਹੀ ਅਸੀਂ ਪੜ੍ਹਨਾ ਹੈ, ਲਿਖਣਾ ਹੈ, ਮਿਹਨਤ ਕਰਨੀ ਹੈ, ਕਮਾਈਆਂ ਵੀ ਕਰਨੀਆਂ ਨੇ, ਪਰਿਵਾਰ ਵੀ ਸੰਭਾਲਣੇ ਨੇ, ਪਰ ਕੁਝ ਸਮਾਂ ਆਪਾਂ ਆਪਣੇ ਵਾਸਤੇ ਨਾ ਜ਼ਰੂਰ ਕੱਢਣਾ, ਕਿਉਂਕਿ ਸਤਸੰਗਤ ਜੀ ਬੜੇ ਧਿਆਨ ਨਾਲ ਸੁਣਨਾ, ਧਰਮ ਰਾਇ ਜਬ ਲੇਖਾ ਮੰਗਾ ਕਿਆ ਮੁਖ ਲੈ ਕੇ ਜਾਏਗਾ। ਜਦੋਂ ਕਰਮਾਂ ਦਾ ਹਿਸਾਬ ਸਾਡੇ ਇਕੱਲੇ ਦਾ ਹੋਣਾ ਤਾਂ ਅਸੀਂ ਦੂਜਿਆਂ ਪਿੱਛੇ ਝੂਠ ਕਿਉਂ ਬੋਲੀਏ, ਦੂਜਿਆਂ ਪਿੱਛੇ ਸਤਸੰਗਤ ਜੀ ਦੋ ਨੰਬਰ ਦਾ ਪੈਸਾ ਕਿਉਂ ਕਮਾਈਏ? ਦੁੱਖ ਸੁੱਖ ਕਰਕੇ ਕੁਟੰਬ ਜਿਵਾਇਆ, ਮਰਤੀ ਬਾਰਿਕ ਸੁਖ ਦੁੱਖ ਪਾਇਆ। ਜਦੋਂ ਕਰਮ ਸਾਡੇ ਇਕੱਲੇ ਦੇ ਨੇ, ਹਿਸਾਬ ਅਸੀਂ ਇਕੱਲੇ ਨੇ ਦੇਣਾ, ਤੇ ਫੇਰ ਸਤਸੰਗਤ ਜੀ ਆਪਾਂ ਦੂਜਿਆਂ ਵਾਸਤੇ ਮਾੜੇ ਕਰਮ ਕਿਉਂ ਕਰੀਏ? ਤੇ ਇਤਿਹਾਸ ਗਵਾਹ ਹੈ ਸਤਸੰਗਤ ਜੀ, ਜਿਨ੍ਹਾਂ ਨੇ ਇਮਾਨਦਾਰੀ ਨਾਲ ਪਰਿਵਾਰ ਪਾਲੇ ਨੇ, ਉਹਨਾਂ ਦੇ ਪਰਿਵਾਰਾਂ ਨੇ ਬੜੀ ਤਰੱਕੀਆਂ ਕੀਤੀਆਂ ਨੇ। ਰਾਮ ਸਿਮਰ ਪਛਤਾਏਗਾ ਮਨ। ਤੇ ਸਤਸੰਗਤ ਜੀ ਜਦੋਂ ਬੁਢਾਪਾ ਆਂਦਾ ਹੈ ਨਾ, ਮਹਾਰਾਜ ਜੀ ਫਰਮਾਉਂਦੇ ਨੇ, ਬਾਰਾਂ ਬਰਸ ਬਾਲਪਨ ਬੀਤੇ, ਵੀਸ ਬਰਸ ਕੁਛ ਤਪ ਨਾ ਕੀਓ, ਤੀਸ ਬਰਸ ਕੁਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਪਿਓ। ਸਤਸੰਗਤ ਜੀ ਬੁਢਾਪੇ 'ਚ ਯਾਦ ਆਉਂਦਾ। ਇਹ ਖਾਸ ਕਰਕੇ ਜੋ ਮੇਰੇ ਭਰਾ ਨੇ ਨਾ, ਇਹ ਜੋ ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਜਾਂਦੇ ਨੇ ਸਤਸੰਗਤ ਜੀ, ਸਾਰੀ ਉਮਰ ਸਮਾਜ ਨੂੰ ਨਹੀਂ ਪੁੱਛਦੇ। ਵੱਡੇ ਵੱਡੇ ਅਫਸਰ ਦੇਖ ਲੈਣਾ ਸਤਸੰਗਤ ਜੀ, ਉਹ ਸਮਾਜ ਨੂੰ ਪੁੱਛਿਆ ਹੀ ਨਹੀਂ ਕਦੇ। ਤੇ ਹੁਣ ਜਦੋਂ ਰਿਟਾਇਰ ਹੋ ਜਾਂਦੇ ਨੇ ਸਤਸੰਗਤ ਜੀ, ਦੂਸਰਾ ਸਮਾਜ ਬਹੁਤ ਘੱਟ ਐਕਸੈਪਟ ਕਰਦਾ ਹੈ। ਤੇ ਜਦੋਂ ਖੁਦ ਦੇ ਸਮਾਜ ਵੱਲ ਵੱਧਦੇ ਨੇ ਸਤਸੰਗਤ ਜੀ, ਜਦੋਂ ਸਮਾਜ ਨੂੰ ਲੋੜ ਸੀ ਉਦੋਂ ਸਮਾਜ ਦੇ ਨਹੀਂ ਹੋਏ, ਤੇ ਅੱਜ ਜਦੋਂ ਸਤਸੰਗਤ ਜੀ ਸਮਾਜ ਨੂੰ ਇਹਨਾਂ ਦੀ ਲੋੜ ਨਹੀਂ ਹੈ, ਕਿਉਂਕਿ ਉਹ ਤਾਂ ਰਿਟਾਇਰ ਹੋ ਚੁੱਕੇ ਨੇ, ਹੁਣ ਪਾਵਰ ਨਹੀਂ ਹੈ, ਪਾਵਰ 'ਚ ਨਹੀਂ, ਹੁਣ ਸਮਾਜ ਨਹੀਂ ਐਕਸੈਪਟ ਕਰਦਾ ਸਤਸੰਗਤ ਜੀ। ਹੁਣ ਇਹ ਪ੍ਰਧਾਨ ਬਣਨਾ ਚਾਹੁੰਦੇ ਨੇ, ਚੇਅਰਮੈਨ ਬਣਨਾ ਚਾਹੁੰਦੇ ਨੇ, ਸੈਕਟਰੀ ਬਣਨਾ ਚਾਹੁੰਦੇ ਨੇ, ਮਿਸ਼ਨ ਚਲਾਉਣਾ ਚਾਹੁੰਦੇ ਨੇ, ਤੇ ਸਤਸੰਗਤ ਜੀ ਹੁਣ ਸਮਾਜ ਨਹੀਂ ਸਵੀਕਾਰ ਕਰ ਰਿਹਾ। ਇਹ ਇਹੀ ਹੋ ਰਿਹਾ ਹੈ। ਮਹਾਰਾਜ ਜੀ ਫਰਮਾ ਰਹੇ ਨੇ, ਰਾਮ ਸਿਮਰ ਪਛਤਾਏ। ਫਿਰ ਬੁਢਾਪੇ 'ਚ ਜਾ ਕੇ ਯਾਦ ਆਉਂਦਾ ਹੈ ਕਿ ਭਾਈ ਮੈਂ ਐਡਾ ਵੱਡਾ ਅਫਸਰ ਸੀ, ਮੈਂ ਆਪਣੇ ਸਮਾਜ ਦੇ ਕਦੇ ਕੰਮ ਹੀ ਨਹੀਂ ਆਇਆ। ਮੇਰੀ ਨੌਕਰੀ ਜੋ ਹੈ ਸਾਡੇ ਗੁਰੂਆਂ ਦੀ ਮਿਹਨਤ ਨਾਲ ਮਿਲੀ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਮਿਹਨਤ ਨਾਲ ਮਿਲੀ ਹੈ, ਤੇ ਮੈਂ ਕਦੇ ਸਮਾਜ ਦੇ ਕੰਮ ਨਹੀਂ ਆਇਆ। ਤੇ ਸਤਸੰਗਤ ਜੀ ਆਪਾਂ ਕਿਸੇ ਬੁਰੇ ਇਨਸਾਨ ਦੇ ਕੰਮ ਨਹੀਂ ਆਣਾ, ਘੱਟੋ ਘੱਟ ਜਿਹੜੇ ਚੰਗੇ ਨੇ ਸਤਸੰਗਤ ਜੀ ਉਹਨਾਂ ਦੇ ਕੰਮ ਆਣਾ ਸ਼ੁਰੂ ਹੋ ਜਾਓ। ਰਾਮ ਸਿਮਰ ਤੇ ਸਤਸੰਗਤ ਜੀ ਉਸ ਮਾਲਿਕ ਦਾ ਨਾਮ ਜਪਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮ ਪਿਤਾ ਪ੍ਰਮਾਤਮਾ ਦਾ ਨਾਮ ਜਪੀਏ। ਮਹਾਰਾਜ ਜੀ ਕਹਿੰਦੇ ਨੇ ਭਾਈ ਜੋ ਸੱਚ ਦੇ ਮਾਰਗ ਤੇ ਨਹੀਂ ਚੱਲਦਾ, ਜੋ ਗੁਰੂ ਵਾਲੇ ਨਹੀਂ ਹੈ, ਗੁਰੂ ਦੇ ਵਚਨ ਨਹੀਂ ਜੇ ਮੰਨਦੇ, ਮਹਾਰਾਜ ਜੀ ਕਹਿੰਦੇ ਨੇ ਭਾਈ ਬਹੁਤ ਪਛਤਾਉਂਦਾ ਫਿਰ ਬਾਅਦ ਚ। ਪਾਪੀ ਜੀਰਾ ਲੋਭ ਕਰਤ ਹੈ, ਆਜ ਕੱਲ ਉੱਠ ਜਾਏਗਾ। ਸਤਸੰਗਤ ਜੀ ਬੜਾ ਲਾਲਚ ਹੈ ਦਿੰਦਾ, ਲਾਲਚ ਕਰਕੇ ਪਤਨੀ ਪਤੀ ਨੂੰ ਮਾਰ ਰਹੀ ਹੈ, ਪਤੀ ਪਤਨੀ ਨੂੰ ਮਾਰ ਰਿਹਾ, ਬੱਚੇ ਮਾਤਾ ਪਿਤਾ ਨੂੰ ਮਾਰ ਰਹੇ ਨੇ, ਧੋਖਾ ਦੇ ਰਹੇ ਨੇ। ਆ ਸਤਸੰਗਤ ਜੀ ਥੋੜੇ ਦਿਨ ਪਹਿਲਾਂ ਘਟਨਾ ਸੁਣੀ ਸੀ ਨਾ ਕਿ ਉਹਨਾਂ ਦੇ ਸਤਸੰਗਤ ਜੀ ਦੱਸਿਆ ਜਾਂਦਾ ਕਿ ਨੌਕਰ ਦੇ ਨਾਮ ਤੇ ਇੰਸ਼ੋਰੈਂਸ ਸੀ, ਤੇ ਸਤਸੰਗਤ ਜੀ ਉਹਦੀ ਨਕਲੀ ਲਾਸ਼ ਬਣਾ ਕੇ, ਪੁਤਲੇ ਵਾਲੀ ਲਾਸ਼ ਬਣਾ ਕੇ ਉਹ ਅਰਥੀ ਦੇ ਵਿੱਚ ਲੈ ਵੀ ਆਏ। ਤੇ ਭਾਈ ਜਦੋਂ ਜਲਾਉਣ ਲੱਗੇ, ਉਦੋਂ ਦੂਜੇ ਨੂੰ ਸ਼ੱਕ ਹੋਇਆ ਕਿ ਭਾਈ ਇਹ ਜੋ ਪੁਤਲਾ ਹੈ, ਦੇਖਿਆ ਤਾਂ ਸਤਸੰਗਤ ਜੀ ਅਸਲ ਦੇ ਵਿੱਚ ਹੀ ਪੁਤਲਾ ਸੀ। ਤੇ ਹੁਣ ਸੇਠ ਜੀ ਤੇ ਸਤਸੰਗਤ ਜੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ, ਜੇਲ੍ਹ 'ਚ ਜਾਣਾ ਪਿਆ। ਤੇ ਕਾਹਦੇ ਕਰਕੇ ਸਤਸੰਗਤ ਜੀ? ਕਿਉਂਕਿ ਉਸ ਉਹਦੇ ਨਾਮ ਤੇ ਜਿਹਦੀ ਉਹ ਲਾਸ਼ ਬਣਾਉਣਾ ਚਾਹੁੰਦੇ ਸੀ ਉਹ ਤਾਂ ਜਿੰਦਾ ਸੀ, ਜਿਹਦਾ ਪੁਤਲਾ ਸਾੜਨਾ ਚਾਹੁੰਦੇ ਸੀ ਸਤਸੰਗਤ ਜੀ ਲੱਖਾਂ ਰੁਪਏ ਦਾ ਇੰਸ਼ੋਰੈਂਸ ਸੀ ਕਿ ਭਾਈ ਉਹ ਮਰ ਜਾਵੇਗਾ, ਉਸ ਤੋਂ ਬਾਅਦ ਇੱਥੋਂ ਜੋ ਸਲਿੱਪ ਮਿਲੇਗੀ ਸਰਟੀਫਿਕੇਟ ਬਣਾ ਲਵਾਂਗੇ ਤੇ ਪੈਸਾ ਕਢਾ ਲਵਾਂਗੇ। ਪਾਪੀ ਜੀਰਾ ਲੋਭ ਕਰਤ ਹੈ, ਬੜਾ ਲਾਲਚ ਸਤਸੰਗਤ ਜੀ, ਪਰ ਇੱਕ ਗੱਲ ਭੁੱਲ ਜਾਂਦਾ, ਆਜ ਕਾਲ ਉੱਠ ਜਾਏਗਾ, ਅੱਜ ਨਹੀਂ ਤਾਂ ਸਤਸੰਗਤ ਜੀ ਕੱਲ ਛੱਡ ਕੇ ਜਾਣਾ ਹੀ ਹੈ। ਤੇ ਭਾਈ ਜਦੋਂ ਜਾਣਾ ਹੈ, ਕਿਉਂ ਸਤਸੰਗਤ ਜੀ ਕਿਸੇ ਦੇ ਧੀ ਪੁੱਤ ਨੂੰ ਆਪਾਂ ਨਸ਼ੇ ਤੇ ਲਾਈਏ? ਜਦੋਂ ਜਾਣਾ ਹੈ, ਕਿਉਂ ਦੋ ਦੋ ਨੰਬਰ ਦਾ ਜੋ ਬੇਈਮਾਨੀ ਦਾ ਪੈਸਾ ਆਪਣੇ ਘਰਾਂ 'ਚ ਲੈ ਕੇ ਆਈਏ? ਕਿਉਂ ਸਤਸੰਗਤ ਜੀ ਰਿਸ਼ਤੇਦਾਰਾਂ ਨਾਲ ਲੜਾਈਆਂ ਕਰੀਏ? ਜੋ ਜੈਸਾ ਹੈ ਰਹਿਣ ਦੋ, ਪਿਆਰ ਨਾਲ ਸਮਝਾਓ ਕਰੋ ਸਤਸੰਗਤ ਜੀ। ਪਰ ਮਹਾਰਾਜ ਜੀ ਫਰਮਾ ਰਹੇ ਕਿ ਭਾਈ ਜਦੋਂ ਲੈ ਕੇ ਕੁਝ ਨਹੀਂ ਜਾਣਾ, ਤੇ ਗੁਰੂ ਰੂਪੀ ਸਤਸੰਗਤ ਜੀ ਕਿਉਂ ਆਪਾਂ ਬੋਝ ਚੱਕਿਆ ਹੋਇਆ? ਪਾਪੀ ਜੀਰਾ ਲੋਭ ਕਰਤਾ ਹੈ, ਆਜ ਕੱਲ ਉੱਠ ਜਾਏਗਾ। ਤੇ ਪਤਾ ਕਿਸੇ ਦਾ ਨਹੀਂ ਸਤਸੰਗਤ ਜੀ ਕੌਣ ਕਿਸ ਵੇਲੇ ਉੱਠ ਜਾਣਾ। ਰਾਮ ਗਇਓ ਰਾਵਣ ਗਇਓ, ਜਾਕੋ ਬਹੁ ਪਰਵਾਰ, ਕਹੋ ਨਾਨਕ ਕਿਛ ਥਿਰ ਨਹੀਂ, ਸੁਪਨੇ ਜੋ ਸੰਸਾਰ। ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ, ਕਦੇ ਨਾ ਸੋਚ ਕੇ ਦੇਖਣਾ, ਸਾਡਾ ਕਮਰਾ, ਸਾਡਾ ਪਰਸ, ਸਾਡੇ ਪੈਸੇ, ਐਫਡੀਆਂ, ਮੋਬਾਈਲ ਫੋਨ, ਲੈਪਟਾਪ, ਕੰਪਿਊਟਰ ਸਭ ਇੱਥੇ ਛੱਡ ਕੇ ਚਲੇ ਜਾਣ ਤੇ ਦੁਬਾਰਾ ਦੇਖਣ ਵੀ ਨਹੀਂ ਆਣਾ ਕਿ ਭਾਈ ਉਹਦੇ ਨਾਲ ਕੀ ਹੋ ਰਿਹਾ ਹੈ। ਉੱਚੇ ਮੰਦਰ ਸਾਲ ਰਸੋਈ, ਏਕ ਕਰੀ ਫੁਨ ਰਹਿਣ ਨਾ ਹੋਈ। ਲਾਲਚ ਲਾਗੈ ਜਨਮ ਗਵਾਇਆ, ਮਾਇਆ ਭਰਮ ਭੁਲਾਹੇਗਾ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਹੇਗਾ। ਸਤਸੰਗ ਜੀ, ਜਿਹੜੇ ਵੀ ਇਨਸਾਨ ਲਾਲਚ ਵਿੱਚ ਆਏ ਨੇ ਨਾ, ਉਹ ਸਾਰੇ ਨਰਕਾਂ ਦੇ ਭਾਗੀ ਬਣਨੇ ਸਤਸੰਗ ਜੀ ਸਾਰੇ। ਕੋਈ ਐਸਾ ਇਨਸਾਨ ਨਹੀਂ ਹੈ ਜਿਹਨੇ ਲਾਲਚ ਕੀਤਾ ਹੋਵੇ ਤਾਂ ਸਤਸੰਗ ਜੀ ਸ਼ੁਰੂ 'ਚ ਭਾਵੇਂ ਸੌਖਾ ਰਹਿ ਸਕਦਾ ਹੈ, ਪਰ ਬਾਅਦ ਦੀ ਉਮਰ ਦੇ ਵਿੱਚ ਉਹਦੇ ਦੁੱਖ ਹੀ ਦੁੱਖ ਹੋਣਗੇ। ਲਾਲਚ ਲਾਗੈ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। ਤੇ ਸਤਸੰਗ ਜੀ ਮਾਇਆ ਡੁਲਾ ਦਿੰਦੀ ਹੈ, ਇਹ ਮਾਇਆ ਭਰਮ ਚ ਪਾ ਦਿੰਦੀ ਹੈ ਸਤਸੰਗ ਜੀ ਪੈਸੇ ਵਾਲੇ। ਕੁਝ ਦਿਨ ਪਹਿਲਾਂ ਇੱਕ ਪ੍ਰਸੰਗ ਸੁਣਾਇਆ ਸੀ ਸਤਸੰਗ ਜੀ ਤਿੰਨ ਚੋਰਾਂ ਦਾ ਕਿ ਭਾਈ ਉਹਨਾਂ ਨੇ ਚੋਰੀ ਕੀਤੀ। ਚੋਰੀ ਕਰਨ ਤੋਂ ਬਾਅਦ ਸਤਸੰਗ ਜੀ ਜੰਗਲ 'ਚ ਜਾ ਕੇ ਬੈਠ ਗਏ, ਬੜਾ ਖਜ਼ਾਨਾ, ਬੜੇ ਪੈਸੇ ਹੱਥ ਲੱਗੇ।
ਹੁਣ ਸਤਸੰਗ ਜੀ ਕਹਿੰਦੇ ਨੇ ਭਾਈ ਆਪਾਂ ਤਿੰਨ ਹਿੱਸੇ ਕਰ ਲਈਏ, ਤਿੰਨ ਚੋਰ ਸੀ। ਹੁਣ ਜਦੋਂ ਹਿੱਸੇ ਕਰਨ ਲੱਗੇ, ਇੱਕ ਨੇ ਕਿਹਾ ਕਿ ਭਾਈ ਪੈਸਾ ਕਿੱਥੇ ਜਾਂਦਾ? ਆਪਾਂ ਤਿੰਨਾਂ ਨੇ ਮਿਹਨਤ ਕੀਤੀ, ਆਪਣੇ 'ਚ ਕਿਹੜਾ ਕੋਈ ਬੇਈਮਾਨ ਹੈ? ਤੁਸੀਂ ਖਾਣਾ ਲੈ ਕੇ ਆਓ, ਪਹਿਲਾਂ ਰੋਟੀ ਖਾਵਾਂਗੇ, ਕਿੰਨੇ ਦਿਨ ਹੋ ਗਏ ਕੋਈ ਢੰਗ ਦੀ ਰੋਟੀ ਨਹੀਂ ਖਾਧੀ, ਰੋਟੀ ਲੈ ਕੇ ਆਓ ਫਿਰ ਬਟਵਾਰਾ ਕਰਾਂਗੇ। ਤੇ ਸਤਸੰਗ ਜੀ ਹੁਣ ਜੋ ਦੋ, ਇੱਕ ਜਣਾ ਖਜ਼ਾਨੇ ਕੋਲ ਬੈਠ ਗਿਆ ਤੇ ਦੋ ਜਣੇ ਸਤਸੰਗ ਜੀ ਰੋਟੀ ਲੈਣ ਚਲੇ ਗਏ। ਤੇ ਜਦੋਂ ਜੰਗਲ ਚੋਂ ਬਾਹਰ ਨਿਕਲੇ ਨੇ, ਰੋਟੀ ਲਈ ਜਾ ਰਹੇ ਨੇ, ਮਨ 'ਚ ਇੱਕ ਸਵਾਲ ਆਇਆ ਜੋ ਦੋ ਜਣੇ ਸਨ, ਆਪਾਂ ਖਜ਼ਾਨੇ ਦੇ ਤਿੰਨ ਹਿੱਸੇ ਕਿਉਂ ਕਰਨੇ? ਆਪਾਂ ਖਾਣੇ 'ਚ ਜ਼ਹਿਰ ਮਿਲਾ ਦਿੰਨੇ ਆ, ਉਹ ਖਾਏਗਾ ਮਰ ਜਾਏਗਾ, ਤੇ ਜੋ ਜਿੰਨਾ ਵੀ ਪੈਸਾ ਆਪਾਂ ਦੋ ਹਿੱਸਿਆਂ 'ਚ ਵੰਡ ਲਾਂਗੇ। ਤੇ ਸਤਸੰਗਤ ਜੀ ਹੁਣ ਜੋ ਕੱਲਾ ਬੈਠਾ ਹੈ, ਕੱਲਾ, ਉਹ ਕੀ ਸੋਚ ਰਿਹਾ ਕਿ ਭਾਈ ਮੈਂ ਤਿੰਨ ਹਿੱਸੇ ਕਿਉਂ ਕਰਾਂ, ਜੋ ਖਜ਼ਾਨਾ ਲੁੱਟਿਆ ਆ ਉਹਦੇ ਤਿੰਨ ਹਿੱਸੇ ਕਿਉਂ ਕਰਾਂ? ਉਹ ਦੋਨੇ ਆਣਗੇ, ਮੈਂ ਦੋਨਾਂ ਨੂੰ ਇੱਕੋ ਝਟਕੇ ਦੇ ਵਿੱਚ ਹਥਿਆਰ ਨਾਲ ਦੋਨਾਂ ਨੂੰ ਮਾਰ ਦੇਣਾ, ਤੇ ਜੋ ਖਜ਼ਾਨਾ ਹੋਏਗਾ ਮੇਰੇ ਕੋਲ ਹੋਏਗਾ। ਤੇ ਸਤਸੰਗਤ ਜੀ ਸੱਚ ਹੈ ਨਾ ਕਿ ਜੈਸੀ ਸੋਚ ਆਪਣੀ ਹੋਏਗੀ ਨਾ, ਲੋਕਾਂ ਦੀ ਸਾਹਮਣੇ ਵਾਲੇ ਦੀ ਵੀ ਸੋਚ ਵੈਸੀ ਹੋ ਜਾਂਦੀ ਹੈ। ਭਲਾ ਕਰਨ ਵਾਲੇ ਨੂੰ ਮਹਾਰਾਜ ਜੀ ਕਹਿੰਦੇ ਨੇ ਨਾ, ਪਰ ਕਾ ਬੁਰਾ ਨਾ ਰਾਖੋ ਚੀਤ ਤੁਮਕੋ ਦੁੱਖ ਨਹੀਂ ਭਾਈ ਮੀਤ, ਕਿ ਬੇਟਾ ਤੂੰ ਸਭ ਦਾ ਭਲਾ ਮੰਗਿਆ ਕਰ, ਸਭ ਦਾ ਭਲਾ ਕਰਿਆ ਕਰ, ਤੇਰਾ ਬੁਰਾ ਮੈਂ ਨਹੀਂ ਜਿਉਣ ਦਿੰਦਾ। ਤੇ ਸਤਸੰਗਤ ਜੀ ਹੁਣ ਉਹ ਦੋ ਜਣੇ ਰੋਟੀ ਦੇ ਵਿੱਚ ਜ਼ਹਿਰ ਮਿਲਾ ਕੇ ਲੈ ਆਏ, ਤੇ ਇਧਰੋਂ ਇਹ ਵੀ ਇਕੱਲਾ ਬੈਠਾ ਦੇਖ ਰਿਹਾ ਕਦੋਂ ਆਣਗੇ, ਆਣ ਤਾਂ ਮੈਂ ਦੋਨਾਂ ਦੀ ਗਰਦਨ ਉਡਾ ਦੇਵਾਂ। ਤੇ ਸਤਸੰਗਤ ਜੀ ਜਦੋਂ ਆਏ, ਪਹਿਲਾਂ ਤਾਂ ਉਹਨੇ ਦੋਨਾਂ ਨੂੰ ਮਾਰ ਦਿੱਤਾ। ਫਿਰ ਜਦੋਂ ਉੱਥੋਂ ਚੱਲਣ ਲੱਗਿਆ ਸਤਸੰਗਤ ਜੀ, ਨਿਗਾਹ ਪਈ ਇਹਦੀ ਰੋਟੀ ਤੇ ਕਿ ਭਾਈ ਵਿਚਾਰੇ ਰੋਟੀ ਤਾਂ ਲੈ ਕੇ ਆਏ ਸਨ। ਹੁਣ ਸਤਸੰਗਤ ਜੀ ਜਦੋਂ ਦੋਨਾਂ ਨੂੰ ਮਾਰ ਕੇ ਅੱਗੇ ਵਧਿਆ, ਰੋਟੀ ਚੱਕ ਲਈ, ਤੇ ਜਦੋਂ ਭੁੱਖ ਲੱਗੀ ਰੋਟੀ ਖਾਣ ਲੱਗਿਆ, ਤੇ ਸਤਸੰਗਤ ਜੀ ਉਸ ਖਾਣੇ ਦੇ ਵਿੱਚ ਤਾਂ ਜ਼ਹਿਰ ਮਿਲਿਆ ਹੋਇਆ ਸੀ। ਇਹ ਲਾਲਚ ਦਾ ਪੈਸਾ ਹੈ ਸਤਸੰਗਤ ਜੀ, ਇਹ ਕਿਸੇ ਦਾ ਵੀ ਨਹੀਂ ਹੋਇਆ। ਮਹਾਰਾਜ ਜੀ ਤਾਂ ਹੀ ਕਹਿ ਰਹੇ ਨੇ, ਪਾਪੀ ਜੀਰਾ ਲੋਭ ਕਰਤ ਹੈ ਆਜ ਕਾਲ ਉੱਠ ਜਾਏਗਾ ਰਹਾਓ, ਲਾਲਚ ਲਾਗੈ ਜਨਮ ਗਵਾਇਆ ਮਾਇਆ ਭਰਮ ਪਲ। ਸਤਸੰਗਤ ਜੀ ਜੋ ਲਾਲਚ ਦੇ ਵਿੱਚ ਪੈ ਗਿਆ, ਇਹ ਮਾਇਆ ਕਿਸੇ ਦੀ ਨਹੀਂ ਹੋਈ। ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਵੈਰਨ ਤੀਨ ਲੋਕ ਕੀ ਪਿਆਰੀ। ਤੇ ਸਤਸੰਗਤ ਜੀ ਜੋ ਲਾਲਚ ਦੇ ਵਿੱਚ ਕਹਿ ਦਿੰਦੇ ਨੇ ਕਿ ਭਾਈ ਦੋ ਰੁਪਿਆਂ ਦਾ ਲਾਲਚ ਹੀ, ਮੈਂ ਕਿਹੜਾ ਰੋਜ਼ ਰਿਸ਼ਵਤ ਲੈ ਰਿਹਾ। ਤੇ ਸਤਸੰਗਤ ਜੀ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੇਟਾ ਇਹ ਸਾਰਾ ਜਨਮ ਵਿਅਰਥ ਚਲਾ ਜਾਣਾ ਜੇ ਸਾਡੇ ਅੰਦਰ ਲਾਲਚ ਆ ਜਾਂਦਾ। ਮਾਇਆ ਭਰਮ ਤੇ ਮਾਇਆ ਜੋ ਹੈ ਇਹ ਸਤਸੰਗਤ ਜੀ ਭਰਮਾਂ ਚ ਪਾ ਦਿੰਦੀ ਹੈ। ਅੱਗੇ ਮਹਾਰਾਜ ਜੀ ਫਰਮਾਉਂਦੇ ਨੇ ਸਾਹਿਬ ਸਤਿਗੁਰੂ ਕਬੀਰ ਮਹਾਰਾਜ ਜੀ, ਧਨ ਜੋਬਨ ਕਾ ਗਰਬ ਨ ਕੀਜੈ ਕਾਗਦ ਜਿਉ ਜਲ ਜਾਏਗਾ। ਸਤਸੰਗਤ ਜੀ ਜਿਵੇਂ ਕਾਗਜ਼ ਜਲਦੇ ਨੇ ਨਾ, ਪਾਣੀ ਚ ਪਾ ਦੇਵਾਂਗੇ ਮੈਲਟ ਹੋ ਜਾਂਦੇ ਨੇ, ਸਤਸੰਗਤ ਜੀ ਪਿਘਲ ਜਾਂਦੇ ਨੇ ਤੇ ਟੁਕੜੇ ਟੁਕੜੇ ਹੋ ਜਾਂਦੇ ਨੇ ਸਤਸੰਗਤ ਜੀ। ਤੇ ਜੇ ਅੱਗ ਲਾਵਾਂਗੇ ਤਾਂ ਮਹਾਰਾਜ ਜੀ ਫਰਮਾਉਂਦੇ ਨੇ ਨਾ, ਧਨ ਜੋਬਨ ਕਾ ਗਰਬ ਨ ਕੀਜੈ ਕਾਗਦ ਜਿਉ ਗਲ ਜਾਏਗਾ। ਸਤਸੰਗਤ ਜੀ ਕਾਗਜ਼ ਜੋ ਹੈ ਪਾਣੀ ਚ ਪਿਆ ਪਿਆ ਗਲ ਜਾਂਦਾ।
ਤੇ ਮਹਾਰਾਜ ਜੀ ਯਾਦ ਕਰਾ ਰਹੇ ਨੇ ਕਿ ਭਾਈ ਲਾਲਚ 'ਚ ਪਾਓਗੇ ਤਾਂ ਜਨਮ ਚਲਾ ਜਾਏਗਾ। ਤੇ ਸਾਡੇ ਕੋਲ ਤਨ ਹੈ ਸਤਸੰਗ ਜੀ, ਹੰਕਾਰ ਨਹੀਂ ਕਰਨਾ ਕਿ ਭਾਈ ਸਾਡੀ ਮਹੱਲੇ ਦੇ ਵਿੱਚ ਸਭ ਤੋਂ ਸੋਹਣੀ ਕੋਠੀ ਹੈ, ਸਾਡੇ ਕੋਲ ਸਭ ਤੋਂ ਮਹਿੰਗੀ ਕਾਰ ਹੈ। ਮਹਾਰਾਜ ਜੀ ਫਰਮਾਉਂਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸਤਸੰਗਤ ਜੀ, ਜਬ ਹਮ ਹੋਤੇ, ਜਦੋਂ ਤੱਕ ਇਨਸਾਨ ਦੇ ਅੰਦਰ ਹੰਕਾਰ ਹੈ ਨਾ, ਕਿਸੇ ਵੀ ਚੀਜ਼ ਦਾ ਹੋਵੇ, ਪੈਸੇ ਦਾ, ਧੀਆਂ ਪੁੱਤਰਾਂ ਦਾ, ਜ਼ਮੀਨ ਜਾਇਦਾਦ ਦਾ, ਦੇਖ ਲੈਣਾ ਜਿਹੜੇ ਅਮੀਰ ਲੋਕ ਨੇ ਬੜੇ ਸ਼ਾਨ ਨਾਲ ਤੁਰਦੇ ਨੇ, ਗਰੀਬ ਸਿਰ ਝੁਕਾ ਕੇ ਚੱਲਦਾ। ਤੇ ਕੁਛ ਦੇਖੋ ਸਤਸੰਗਤ ਜੀ, ਜਿੰਨੇ ਵੀ ਗੁਰੂ ਹੋਏ ਨੇ ਹਰ ਵਰਗ ਦੇ ਵਿੱਚ ਆ ਕੇ ਸਿੱਖਿਆ ਦਿੱਤੀ ਕਿ ਭਾਈ ਜਾਤ ਪਾਤ ਜੋ ਹੈ ਇੱਕ ਲੈਵਲ ਦੇ ਵਿੱਚ ਸਤਸੰਗ ਜੀ ਬਣਾਈ ਗਈ ਹੈ, ਹੈ ਨਹੀਂ ਹੈ ਧਰਤੀ ਤੇ। ਲਾਲਚ ਲਾਗੈ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ ਧਨ ਜੋਬਨ ਕਾ। ਸਤਸੰਗ ਜੀ, ਜੇ ਸਾਡੇ ਕੋਲ ਪੈਸਾ ਹੈ ਗਰਬ ਨਹੀਂ ਕਰਨਾ, ਆਪਾਂ ਸਮਾਜ ਦੀ ਸੇਵਾ ਤੇ ਲਾਈਏ। ਜੇ ਅਸੀਂ ਜਵਾਨ ਆ ਨਾ ਸਤਸੰਗਤ ਜੀ, ਇਹ ਪੁੱਠੇ ਕੰਮਾਂ ਦੇ ਵਿੱਚ ਲਾਉਣ ਦੀ ਬਜਾਏ, ਮੈਂ ਅਕਸਰ ਆਪਣੇ ਬੱਚਿਆਂ ਨੂੰ ਕਹਿੰਦਾ ਹੁੰਦਾ ਸਤਸੰਗਤ ਜੀ ਕਲਾਸ 'ਚ, ਬੜੇ ਧਿਆਨ ਨਾਲ ਸੁਣ ਲੈਣਾ। ਇਹ ਜੋ ਸਤਸੰਗਤ ਜੀ ਸਮਾਂ ਹੁੰਦਾ ਨਾ ਪੰਦਰਾਂ, ਅਠਾਰਾਂ, ਵੀਹ, ਪੱਚੀ ਸਾਲ ਦਾ, ਇਹਦੇ ਵਿੱਚ ਇਨਸਾਨ ਦੇ ਅੰਦਰ ਨਾ ਅੱਗ ਹੁੰਦੀ ਸਤਸੰਗਤ ਜੀ, ਅੱਗ ਕੁਝ ਵੀ ਕਰ ਸਕਦਾ। ਇਹ ਜੋ ਪੰਦਰਾਂ ਤੋਂ ਬਾਅਦ ਦਾ ਤੇ ਸਤਸੰਗਤ ਜੀ ਤੀਹ ਦੇ ਨੇੜੇ ਤੇੜੇ ਦਾ ਟਾਈਮ ਹੈ ਨਾ, ਇਹ ਬਾਅਦ ਦੇ ਵਿੱਚ ਬੰਦੇ ਦੀ ਸੋਚ ਚੇਂਜ ਹੋ ਜਾਂਦੀ ਹੈ। ਤੇ ਸਤਸੰਗਤ ਜੀ ਉਦੋਂ ਬੱਚਿਆਂ ਨੂੰ ਸਤਸੰਗਤ ਜੀ ਇਹ ਗੱਲਾਂ ਸਮਝਾਉਂਦੇ ਕਿ ਭਾਈ ਇਸ ਉਮਰ ਦੇ ਵਿੱਚ ਇੰਨੀ ਅੱਗ ਹੈ, ਭਾਵੇਂ ਦੁਨੀਆ ਨੂੰ ਅੱਗ ਲਾ ਦੇ, ਇਨਸਾਨ ਕੁਝ ਵੀ ਕਰ ਸਕਦਾ। ਤੇ ਜਿਵੇਂ ਜਿਵੇਂ ਆਪਾਂ ਪੱਚੀ ਤੀਹ ਤੋਂ ਉੱਪਰ ਚੱਲ ਚੱਲਦੇ ਜਾਵਾਂਗੇ ਚੱਲਦੇ ਜਾਵਾਂਗੇ, ਇਹ ਗੁਰੂ ਰੂਪੀ ਪਿਆਰੀ ਸਤਸੰਗਤ ਜੀ ਜੋਸ਼ ਘਟਦਾ ਜਾਏਗਾ। ਤਾਈਓ ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਜਦੋਂ ਭਰੋਸਾ ਸਤਸੰਗ ਜੀ ਇੱਕ ਪਲ ਦਾ ਨਹੀਂ ਹੁੰਦਾ, ਦਮ ਆਵੇ ਨਾ ਆਵੇ ਹਮ ਆਦਮੀ ਹਾਂ ਇੱਕ ਦਮੀ। ਤੇ ਸਤਸੰਗ ਜੀ ਕਿਉਂ ਪਰੇਸ਼ਾਨੀ ਲੈਣੀ ਕਿ ਭਾਈ ਕਦੋਂ ਮਰਨਾ ਕਦੋਂ ਨਹੀਂ ਮਰਨਾ। ਇਹ ਸਤਸੰਗਤ ਜੀ ਧੰਨ ਜੇ ਸਾਡੇ ਕੋਲ ਪੈਸਾ ਹੈ ਨਾ, ਉਹਦਾ ਘਮੰਡ ਨਾ ਕਰੀਏ, ਉਹਨੂੰ ਸਮਾਜ ਦੀ ਸੇਵਾ ਚ ਲਾਈਏ। ਪੈਸੇ ਕਮਾਉਣ ਨੂੰ ਬਾਬਾ ਸਾਹਿਬ ਬਹੁਤ ਪੈਸੇ ਕਮਾ ਸਕਦੇ ਸੀ, ਪਰ ਸਮਾਜ ਦੀ ਸੇਵਾ ਨੂੰ ਸਤਸੰਗਤ ਜੀ ਪ੍ਰੈਫਰੈਂਸ ਰੱਖੀ, ਸਧਾਰਨ ਜਿਹੇ ਕੱਪੜੇ ਪਾ ਕੇ। ਸਤਸੰਗਤ ਜੀ ਬਾਬਾ ਸਾਹਿਬ ਚਾਹੁੰਦੇ ਤਾਂ ਬਹੁਤ ਪੈਸੇ ਕਮਾ ਸਕਦੇ ਸੀ, ਪਰ ਕਮਾਏ ਨਹੀਂ ਹੈ, ਸਮਾਜ ਦੀ ਸੇਵਾ ਚ ਲਾਏ। ਜੇ ਸਾਡੇ ਕੋਲ ਪੈਸਾ ਹੈ ਸਤਸੰਗਤ ਜੀ, ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਚੰਗੇ ਕੱਪੜੇ ਦਿਓ, ਚੰਗਾ ਖਾਣਾ ਦਿਓ, ਚੰਗਾ ਮਕਾਨ ਦਿਓ, ਚੰਗੀ ਗੱਲ ਹੈ, ਪਰ ਨਾਲ ਨਾਲ ਸਤਸੰਗਤ ਜੀ ਥੋੜਾ ਮਾਨਵਤਾ ਦੀ ਸੇਵਾ ਵੀ ਕਰਿਆ ਕਰੋ। ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਹੈ। ਤੇ ਸਤਸੰਗਤ ਜੀ ਪੈਸੇ ਦਾ ਘਮੰਡ ਨਹੀਂ ਕਰਨਾ, ਜਵਾਨੀ ਦਾ ਘਮੰਡ ਵੀ ਨਹੀਂ ਕਰਨਾ, ਕਿਉਂਕਿ ਜਵਾਨੀ ਦੇ ਅੰਦਰ ਸਾਡੇ ਅੰਦਰ ਇੰਨੀ ਅੱਗ ਹੈ ਕਿ ਆਪਾਂ ਜ਼ਿੰਦਗੀ ਕਿਸਮਤ ਬਦਲ ਸਕਦੇ ਹਾਂ ਆਪਣੀ। ਤੇ ਜਦੋਂ ਜਦੋਂ ਆਪਾਂ ਸਤਸੰਗਤ ਜੀ ਇਸ ਤੋਂ ਉੱਪਰ ਹੋਵਾਂਗੇ, ਸਾਡੀ ਜੋ ਅੱਗ ਹੈ ਉਹ ਠੰਡੀ ਹੋਣੀ। ਇਹ ਆਪਣੇ ਬੱਚਿਆਂ ਨੂੰ ਸਮਝਾਇਆ ਕਰੋ। ਮੈਂ ਤਾਂ ਆਪਣੀ ਕਲਾਸ 'ਚ ਬੜਾ ਸਮਝਾਉਂਦਾ ਕਿ ਬੇਟਾ ਇਹ ਜੋ ਤੁਹਾਡੀ ਉਮਰ ਹੈ, ਖੂਨ ਬੜਾ ਗਰਮ ਹੁੰਦਾ ਸਤਸੰਗ ਜੀ, ਬੜਾ ਜੋਸ਼ ਵਾਲਾ, ਬੜਾ ਦਿਮਾਗ ਕੰਮ ਕਰਦਾ, ਕਿਉਂਕਿ ਬਾਅਦ ਦੇ ਵਿੱਚ ਤਾਂ ਪਰੇਸ਼ਾਨੀਆਂ ਬੜੀਆਂ ਹੋ ਜਾਂਦੀਆਂ ਨੇ।
ਤੇ ਭਾਈ ਜੇ ਉਹੀ ਅੱਗ ਜੋ ਉਹਨਾਂ ਦੇ ਅੰਦਰ ਹੈ ਚੰਗੇ ਕੰਮ ਨੂੰ ਲੱਗੇ ਤਾਂ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਨਤੀਜਾ ਬੜਾ ਸੋਹਣਾ ਆਵੇਗਾ। ਤੇ ਜੇ ਕਿਤੇ ਅੱਗ ਠੰਡੀ ਹੋ ਗਈ ਸਾਧ ਸੰਗਤ ਜੀ, ਫੇਰ ਨਹੀਂ ਇਹਦਾ ਉਹ ਗੱਲ ਬਾਤ ਬਣ ਪਾਣੀ ਸਾਧ ਸੰਗਤ। ਤਾਈਓ ਮਹਾਰਾਜ ਜੀ ਕਹਿੰਦੇ ਨੇ ਧਨ ਜੋਬਨ ਕਾ ਗਰਬ ਨ ਕੀਜੈ, ਕਿ ਭਾਈ ਨਾ ਧਨ ਦਾ ਤੇ ਸਾਧ ਸੰਗਤ ਜੀ ਨਾ ਜਵਾਨੀ ਦਾ ਆਪਾਂ ਕਦੇ ਹੰਕਾਰ ਕਰਨਾ ਹੀ ਨਹੀਂ ਹੈ। ਤੇ ਕਰਕੇ ਲੈ ਵੀ ਕੀ ਜਾਣਾ ਸਾਧ ਸੰਗਤ ਜੀ। ਅਮੀਰ ਵੀ ਉੱਥੇ ਹੀ ਮਿੱਟੀ ਦੇ ਵਿੱਚ ਮਿੱਟੀ ਹੋ ਰਹੇ ਨੇ, ਰਾਖ ਦੀ ਢੇਰੀ ਬਣ ਰਹੇ ਨੇ। ਸਾਧ ਸੰਗਤ ਜੀ ਗਰੀਬ ਵੀ ਉਨੀ ਰਾਖ ਦੀ ਢੇਰੀ ਬਣ ਰਹੇ ਨੇ। ਇਨਸਾਨ ਫਰਕ ਕਰ ਸਕਦਾ ਸਾਧ ਸੰਗਤ ਜੀ, ਪ੍ਰਮਾਤਮਾ ਫਰਕ ਨਹੀਂ ਕਰਦਾ। ਸਵੇਰੇ ਸੂਰਜ ਨਿਕਲਦਾ ਨਾ, ਸਾਰਿਆਂ ਵਾਸਤੇ ਨਿਕਲਦਾ ਹੈ। ਉਹ ਗਰੀਬ ਦੀ ਝੌਂਪੜੀ ਦੇ ਉੱਪਰ ਵੀ ਰੋਸ਼ਨੀ ਕਰਦਾ ਹੈ, ਅਮੀਰ ਦੇ ਮਹਿਲ ਦੇ ਉੱਪਰ ਵੀ ਰੋਸ਼ਨੀ ਕਰਦਾ ਹੈ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਏਗਾ, ਜੋ ਜਮ ਆਏ ਕੇਸ ਗੈ ਪਟਕੈ, ਤਾ ਦਿਨ ਕਿਛ ਨਾ ਵਸਾਏਗਾ। ਸਾਧ ਸੰਗਤ ਜੀ ਹੁਣ ਤਾਂ ਕਰਮ ਕਰਦੇ ਜਾ ਰਹੇ ਨਾ। ਮੇਰੀ ਇੱਕ ਬੇਨਤੀ ਸਵੀਕਾਰ ਕਰਿਓ, ਪੜ੍ਹੇ ਲਿਖੇ ਜੋ ਲੋਕ ਨੇ ਨਾ ਘੱਟ ਮੰਨਦੇ ਨੇ ਸਾਧ ਸੰਗਤ ਜੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ। ਬਸ ਉਹਨਾਂ ਨੂੰ ਇੱਕ ਕ੍ਰਾਂਤੀਕਾਰੀ, ਪਰ ਨਹੀਂ ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਜੀ ਸੰਪੂਰਨ ਸੰਤ ਸਨ, ਪੂਰਨ। ਸਤਿਗੁਰ ਕਬੀਰ ਮਹਾਰਾਜ ਜੀ, ਸਤਿਗੁਰ ਨਾਮਦੇਵ ਜੀ, ਸਤਿਗੁਰ ਨਾਨਕ ਸਾਹਿਬ ਪੂਰਨ ਸੰਤ ਸਾਧ ਸੰਗਤ ਜੀ। ਤੇ ਤਾਈਓ ਮਹਾਰਾਜ ਜੀ ਫਰਮਾਉਂਦੇ ਨੇ, ਬੇਟਾ ਤੇਰਾ ਜਦੋਂ ਹਿਸਾਬ ਹੋਣਾ ਹੈ ਨਾ, ਉਹ ਕੱਲੇ ਦਾ ਹੋਣਾ ਸਾਧ ਸੰਗਤ ਜੀ, ਕੱਲੇ ਦਾ। ਇਹ ਨਹੀਂ ਹੈ ਕਿ ਭਾਈ ਅੱਧੇ ਪੈਸਾ ਆਪਾਂ ਦਈਏ, ਅੱਧੇ ਉਹਨਾਂ ਨੂੰ ਦਈਏ, ਜਿਵੇਂ ਚੱਲਦਾ ਨਾ ਸਮਾਜ 'ਚ, ਉੱਥੇ ਕਰਮ ਵੰਡੇ ਨਹੀਂ ਜਾਣੇ। ਮਹਾਰਾਜ ਜੀ ਫਰਮਾ ਰਹੇ ਨੇ ਭਾਈ ਜਮਦੂਤਾਂ ਨੇ ਕੇਸ ਤੋਂ ਆ ਕੇ ਪਕੜਨਾ ਜੇ ਕੋਈ ਕਰਮ ਲੇਖੇ ਨਾ ਲੱਗਿਆ ਹੋਇਆ। ਤੇ ਜੇ ਕਿਤੇ ਮਾਲਿਕ ਦੇ ਸਾਧ ਸੰਗਤ ਜੀ ਆਪਾਂ ਨਾਲ ਹੁੰਦੇ, ਉਹਦੀ ਸੇਵਾ ਸਿਮਰਨ 'ਚ ਬੈਠਦੇ, ਤਾਂ ਗੁਰੂ ਰੂਪੀ ਪਿਆਰੀ ਸਾਧ ਸੰਗਤ ਜੀ ਉਹ ਪਰਮਾ ਇੱਥੇ ਵੀ ਨਵਾਜਿਆ ਜਾਣਾ ਤੇ ਪ੍ਰਮਾਤਮਾ ਦੇ ਦਰਬਾਰ 'ਚ ਵੀ ਨਵਾਜਿਆ ਜਾਣਾ। ਜੋ ਜਮ ਆਏ ਕੇਸ ਗੈ ਪਟਕੈ, ਤਾ ਦਿਨ ਕਿਛ ਨਾ ਬਸਾਏਗਾ। ਤੇ ਸਾਧ ਸੰਗਤ ਜੀ ਸਭ ਵਿਸਾਰ ਕੇ ਚਲੇ ਜਾਣਾ, ਕੋਈ ਕੰਮ ਨਹੀਂ ਜੇ ਆਉਣ ਵਾਲਾ। ਤੇ ਕੰਮ ਆ ਸਕਦਾ ਹੈ ਤਾਂ ਸਾਧ ਸੰਗਤ ਜੀ ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਸੰਪੂਰਨ ਗਿਆਨ ਹੈ ਇਹ ਸਾਡੇ ਕੰਮ ਆਏਗਾ। ਅੰਦਰ ਬੈਠਾ ਮਾਲਿਕ ਸਾਡੇ ਕੰਮ ਆਏਗਾ। ਇਹ ਕੀਤੇ ਹੋਏ ਕਰਮ ਸਾਡੇ ਕੰਮ, ਆਪਾਂ ਕਹਿ ਦਿੰਦੇ ਹਾਂ ਕਿ ਭਾਈ ਬੰਦ ਕਮਰਿਆਂ 'ਚ ਕਰਮ ਕਿਸੇ ਨੂੰ ਪਤੇ ਨਹੀਂ ਲੱਗਦੇ। ਸਾਧ ਸੰਗਤ ਜੀ ਦੁਕਾਨਾਂ ਤੇ ਜਿਵੇਂ ਕੈਮਰੇ ਲੱਗੇ ਹੁੰਦੇ ਨੇ, ਹਰ ਥਾਂ ਤੇ ਉਸ ਪ੍ਰਮਾਤਮਾ ਦਾ ਕੈਮਰਾ ਜੋ ਸਾਡੇ ਅੰਦਰ ਬੈਠਾ। ਤੇ ਜਦੋਂ ਸਾਡੇ ਕਰਮ ਦੇਖੇ ਜਾਣਗੇ, ਤੇ ਜੇ ਸਾਡੇ ਕਰਮ ਮਾੜੇ ਨੇ, ਮਹਾਰਾਜ ਜੀ ਕਹਿੰਦੇ ਨੇ ਜੋ ਜਮ ਆਏ ਕੇਸ ਗੈ ਪਟਕੈ, ਤਾਂ ਦਿਨ ਕਛ ਨਾ ਬਸਾਏਗਾ, ਸਿਮਰਨ ਭਜਨ ਦਇਆ ਨਾ ਕੀਨੀ, ਤੋ ਮੁਖ ਚੋਟਾਂ ਖਾਏਗਾ। ਸਾਧ ਸੰਗਤ ਜੀ ਬੜੀਆਂ ਇਸ ਸੰਸਾਰ 'ਚ ਵੀ ਤੇ ਉਸ ਸੰਸਾਰ ਦੇ ਵਿੱਚ ਵੀ। ਸਾਧ ਸੰਗਤ ਜੀ ਕਿਸੇ ਕੋਲ ਨਾ, ਜਿਵੇਂ ਕੋਈ ਸਤਸੰਗ ਚੱਲ ਰਿਹਾ ਸੀ, ਇੱਕ ਮਾਤਾ ਜੀ ਸਨ, ਭੈਣ ਜੀ ਸਨ, ਉਹਨਾਂ ਨੇ ਖੜੇ ਹੋ ਕੇ ਸਾਧੂ ਨੂੰ ਕਿਹਾ ਕਿ ਮਹਾਤਮਾ ਜੀ ਤੁਸੀਂ ਕਹਿੰਦੇ ਹੋ ਕਿ ਪਰਮਾਤਮਾ ਭੇਦਭਾਵ ਨਹੀਂ ਕਰਦਾ, ਸਾਧੂ ਸੰਤ ਕਦੇ ਭੇਦਭਾਵ ਨਹੀਂ ਕਰਦੇ, ਭਾਈ ਤੁਸੀਂ ਕਦੇ ਕਿਸੇ ਨੂੰ ਨਾਮਦਾਨ ਦੇ ਦਿੰਦੇ ਹੋ, ਕਿਸੇ ਨੂੰ ਨਹੀਂ ਦਿੰਦੇ। ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਹੋ ਕਿ ਭਾਈ ਸਭ ਰੱਬ ਦੇ ਬੰਦੇ ਨੇ, ਕੋਈ ਭੇਦ ਨਹੀਂ ਹੈ, ਹਿੰਦੂ ਮੁਸਲਮ ਸਭ ਏਕ ਹੀ ਹੈ, ਅੱਵਲ ਅੱਲਾ ਨੂਰ ਉਪਾਇਆ।
ਤੇ ਸਤਸੰਗਤ ਜੀ, ਇੱਕ ਪਾਸੇ ਕਹਿ ਰਹੇ ਹੋ ਕਿ ਭਾਈ ਹਰ ਕਿਸੇ ਨੂੰ ਨਾਮ ਸ਼ਬਦ ਦਿੰਦੇ ਨਹੀਂ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਸਭ ਸਭ ਗੋਬਿੰਦ ਹੈ, ਸਭ ਗੋਬਿੰਦ ਹੈ। ਤੇ ਭਾਈ ਜੇ ਸਭ ਰੱਬ ਦੇ ਬੰਦੇ ਨੇ ਤਾਂ ਦੱਸੋ ਫਿਰ ਸਾਰਿਆਂ ਨੂੰ ਨਾਮ ਸ਼ਬਦ ਕਿਉਂ ਨਹੀਂ ਦਿੰਦੇ? ਪ੍ਰਮਾਤਮਾ ਸਾਰਿਆਂ ਤੇ ਕਿਰਪਾ ਕਿਉਂ ਨਹੀਂ ਕਰਦਾ? ਇਹ ਸਤਸੰਗਤ ਜੀ, ਮਹਾਰਾਜ ਜੀ ਨੇ ਕਿਹਾ ਕਿ ਭਾਈ ਬੇਟਾ ਜਵਾਬ ਦੇਵਾਂਗੇ, ਥੋੜਾ ਸਮਾਂ ਦੇ, ਵਕਤ ਦੇ। ਤਾਂ ਕੀ ਹੋਇਆ ਸਤਸੰਗਤ ਜੀ, ਉਹ ਜੋ ਬੇਟੀ ਉੱਥੇ ਆਂਦੀ ਸੀ ਨਾ, ਜਿਹਨੇ ਸਵਾਲ ਪੁੱਛਿਆ ਸੀ, ਹੁਣ ਉਹਦੇ ਘਰੇ ਕੋਈ ਆਇਆ ਜੋ ਪਿੰਡ ਦਾ ਸਭ ਤੋਂ ਬਦਨਾਮ ਵਿਅਕਤੀ ਹੈ। ਪਤਾ ਕੀ ਕਹਿੰਦਾ ਕਿ ਭੈਣ ਜੀ, ਗੁਰੂ ਜੀ ਨੇ ਨਾ ਤੁਹਾਡੇ ਗਲੇ ਦਾ ਹਾਰ ਮੰਗਾਇਆ। ਤੇ ਸਤਸੰਗਤ ਜੀ ਪਤਾ ਸੀ ਵੀ ਇਹ ਪਿੰਡ ਦਾ ਚੋਰ ਹੈ, ਇਹ ਪਿੰਡ ਦਾ ਸਭ ਤੋਂ ਬਦਨਾਮ ਬੰਦਾ। ਤੇ ਸਤਸੰਗਤ ਜੀ ਨੇ ਗੇਟ ਬੰਦ ਕਰ ਲਿਆ ਕਿ ਭਾਈ ਗੁਰੂ ਤੂੰ ਹੀ ਲੱਭਿਆ ਸੀ, ਗੁਰੂ ਨੂੰ ਭੇਜਣ ਵਾਸਤੇ ਤੈਨੂੰ ਹੀ ਭੇਜਣਾ ਸੀ। ਸਤਸੰਗਤ ਜੀ, ਫੇਰ ਕੋਈ ਹੋਰ ਆਇਆ ਜੋ ਬਦਨਾਮ ਸੀ ਪਰ ਉਹਦੇ ਨਾਲੋਂ ਘੱਟ ਸੀ, ਤੇ ਆ ਕੇ ਕਹਿੰਦਾ ਕਿ ਮਾਤਾ ਜੀ, ਭੈਣ ਜੀ, ਗੁਰੂ ਜੀ ਨੇ ਨਾ ਕੰਗਣ ਮੰਗਾਏ ਨੇ ਸੋਨੇ ਵਾਲੇ, ਨਹੀਂ ਦਿੱਤੇ ਸਤਸੰਗਤ ਜੀ। ਤੇ ਸੋਚ ਰਹੀ ਹੈ ਕਿ ਭਾਈ ਹੋ ਕੀ ਰਿਹਾ ਹੈ, ਇਹ ਕੋਈ ਸਾਜ਼ਿਸ਼ ਤਾਂ ਨਹੀਂ ਹੈ, ਰਲ ਮਿਲ ਕੇ ਮੇਰੇ ਘਰੇ ਕੋਈ ਡਾਕਾ ਤਾਂ ਨਹੀਂ ਪਾਣ ਪਾਲੇ। ਤੇ ਸਤਸੰਗਤ ਜੀ, ਤੀਸਰਾ ਵਿਅਕਤੀ ਫੇਰ ਆਇਆ ਜੋ ਬੜਾ ਨਸ਼ਾ ਕਰਦਾ, ਲੜਾਈ ਝਗੜਿਆਂ 'ਚ ਨਾਮ ਹੈ। ਉਹ ਆ ਕੇ ਕਹਿੰਦਾ ਕਿ ਭਾਈ ਗੁਰੂ ਨੇ ਭੇਜਿਆ ਹੈ। ਸਤਸੰਗਤ ਜੀ, ਉਹਨੂੰ ਵੀ ਕੁਝ ਨਹੀਂ ਦਿੱਤਾ। ਤੇ ਚੌਥੀ ਵਾਰ ਪਤਾ ਕੌਣ ਆਇਆ ਸਤਸੰਗਤ ਜੀ? ਚੌਥੀ ਪੰਜਵੀਂ ਵਾਰ ਗੁਰੂ ਆਪ ਆਏ ਨੇ ਕਿ ਬੇਟਾ ਤੇਰੇ ਗਹਿਣੇ ਚਾਹੀਦੇ ਨੇ, ਬਹੁਤ ਜ਼ਰੂਰੀ ਹੈ। ਤੇ ਸਤਸੰਗਤ ਜੀ, ਗੁਰੂ ਸੀ, ਬਿਨਾਂ ਸੋਚੇ ਸਮਝੇ ਜੋ ਧਨ ਸੀ ਲਿਆ ਕੇ ਰੱਖ ਦਿੱਤਾ ਕਿ ਗੁਰੂ ਜੀ ਸਭ ਕੁਝ ਤੁਹਾਡਾ ਤਾਂ ਦਿੱਤਾ ਹੈ। ਤੇ ਮਾਫੀ ਚਾਹੂੰਗੀ, ਮੈਂ ਸਵੇਰੇ ਸਵਾਲ ਜਵਾਬ ਦੇ ਵਿੱਚ ਥੋੜਾ ਨਾਰਾਜ਼ ਜ਼ਰੂਰ ਹੋਈ ਹਾਂ। ਸਤਸੰਗਤ ਜੀ, ਪਤਾ ਗੁਰੂ ਨੇ ਕੀ ਕਿਹਾ ਕਿ ਬੇਟਾ ਤੇਰਾ ਸਵਾਲ ਦਾ ਜਵਾਬ ਮਿਲ ਚੁੱਕਿਆ, ਤੇਰੇ ਸਵਾਲ ਦਾ ਜਵਾਬ ਦੇਣ ਹੀ ਤਾਂ ਤੇਰੇ ਦਰ ਤੇ ਆਈ ਹਾਂ। ਕਿਵੇਂ ਗੁਰੂ ਜੀ ਸਮਝ ਨਹੀਂ ਜੀ ਆਈ। ਤੇ ਸਤਸੰਗਤ ਜੀ ਗੁਰੂ ਨੂੰ ਬਿਠਾਇਆ ਕਿ ਬੇਟਾ ਤੇਰੇ ਦਰਬਾਰ ਦੇ ਗਹਿਣੇ ਲੈਣ ਵਾਸਤੇ, ਉਹ ਵੀ ਸੰਸਾਰਿਕ ਗਹਿਣੇ ਮੰਗਾਏ ਤਾਂ ਮੈਂ ਹੀ ਸੀ ਨਾ, ਨਾਮ ਤਾਂ ਮੇਰਾ ਹੀ ਸੀ। ਬੇਟਾ ਨਾ ਤਾਂ ਤੂੰ ਸ਼ਰਾਬੀ ਨੂੰ ਗਹਿਣੇ ਦਿੱਤੇ, ਨਾ ਉਸ ਬਦਨਾਮ ਵਿਅਕਤੀ ਨੂੰ ਗਹਿਣੇ ਦਿੱਤੇ, ਕਿਸੇ ਨੂੰ ਗਹਿਣੇ ਫੜਾਏ ਨਹੀਂ। ਤੇ ਜਦੋਂ ਮੈਂ ਆਇਆ ਉਦੋਂ ਗਹਿਣੇ ਪਕੜਾ ਦਿੱਤੇ ਨੇ। ਸਤਸੰਗਤ ਜੀ, ਇਹ ਕਰਮ ਦੀ ਸੋਚ ਹੈ, ਇਹ ਕਰਮ ਦਾ ਰਸਤਾ ਹੈ। ਚੰਗੇ ਬਣ ਕੇ ਰਵਾਂਗੇ ਸਤਸੰਗਤ ਜੀ, ਬੜਾ ਕੁਝ ਮਿਲ ਜਾਣਾ ਹੈ। ਤੇ ਜੇ ਸ਼ਰਾਬ ਪੀਵਾਂਗੇ, ਲੜਾਈ ਝਗੜਾ, ਨਿੰਦਾ ਚੁਗਲੀ, ਹੰਕਾਰ, ਕੁਝ ਨਹੀਂ ਮਿਲਣ ਵਾਲਾ ਸਤਸੰਗਤ ਜੀ। ਮਹਾਰਾਜ ਜੀ ਦੇ ਬੜੇ ਸੋਹਣੇ ਵਚਨ ਨੇ, ਜੋ ਜਮ ਆਏ ਕੇਸ ਗਾ ਪਟਕੈ ਤਾ ਦਿਨ ਕਿਛ ਨਾ ਬਸਾਏਗਾ। ਜਿੱਦੇ ਜਮਦੂਤਾਂ ਨੇ ਘੇਰਾ ਪਾ ਲਿਆ ਫਿਰ ਵਾਹ ਨਹੀਂ ਚੱਲਣੀ ਸਤਸੰਗਤ ਜੀ। ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਸਤਸੰਗਤ ਜੀ, ਨਾ ਕੋਈ ਸਿਮਰਨ ਹੈ, ਨਾ ਕੋਈ ਅੰਮ੍ਰਿਤ ਵੇਲਾ ਹੈ, ਨਾ ਕੋਈ ਭਜਨ ਬੰਦਗੀ ਹੈ। ਤਾਂ ਮਹਾਰਾਜ ਜੀ ਕਹਿੰਦੇ ਨੇ ਬੇਟਾ ਕੰਮ ਕਰ, ਬਿਜ਼ਨਸਮੈਨ ਬਣ, ਪੋਲੀਟੀਸ਼ੀਅਨਸ ਕੁਝ ਵੀ ਕਰ, ਪਰ ਸਤਸੰਗਤ ਜੀ ਸਾਡੇ ਅੰਦਰ ਜੋ ਸਰੀਰ 'ਚ ਖਜ਼ਾਨਾ ਆ, ਇਹ ਸਾਡੇ ਸਰੀਰ 'ਚੋਂ ਲੈਪਟਾਪ, ਕੰਪਿਊਟਰ ਕਿੰਨਾ ਕੁਝ ਕੱਢ ਲਿਆ ਆਪਾਂ, ਇਹ ਰੇਲ ਗੱਡੀਆਂ, ਹਵਾਈ ਜਹਾਜ਼ ਸਾਡੇ ਸਰੀਰ ਨੇ ਬਣਾਏ ਨੇ, ਗਿਆਨ ਵੀ ਅੰਦਰੋਂ ਲਿਆ, ਕਿਸੇ ਗ੍ਰੰਥ 'ਚੋਂ ਨਹੀਂ ਲਿਆ।
ਤੇ ਮਹਾਰਾਜ ਜੀ ਕਹਿੰਦੇ ਨੇ, ਭਾਈ ਕਰ ਕੋਈ ਖਰਚ ਨਹੀਂ ਹੈ, ਪਰ ਸਿਮਰਨ ਭਜਨ ਦਇਆ ਨਹੀਂ ਕੀਨੀ। ਕਿ ਬੇਟਾ ਥੋੜਾ ਜਿਹਾ ਸਿਮਰਨ ਕਰ, ਭਜਨ ਵੀ ਕਰਿਆ ਕਰ। ਤੂੰ ਬੰਦਾ ਦੇਖ ਕੇ ਸਤ ਸੰਗਤ ਜੀ ਆਪਾਂ ਉਸ ਤੇ ਤਰਸ ਵੀ ਕਰਨਾ, ਦਇਆ ਵੀ ਕਰਨੀ। ਧਰਮ ਰਾਇ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ, ਕਹਿਤ ਕਬੀਰ ਸੁਨੋ ਰੇ ਸੰਤੋ ਸਾਧ ਸੰਗਤ ਤਰ ਜਾਏਗਾ। ਸਤ ਸੰਗਤ ਜੀ ਕੀ ਮੂਲ ਲੈ ਕੇ ਜਾਵਾਂਗੇ ਆਪਾਂ? ਇਹ ਦੇਖੋ ਨਾ ਸਤ ਸੰਗਤ ਜੀ, ਰਿਸ਼ਤੇਦਾਰੀ ਦੇ ਵਿੱਚ ਦੋ ਜਵਾਈ ਹੋਣ, ਇੱਕ ਸ਼ਰਾਬੀ ਹੋਵੇ ਤੇ ਇੱਕ ਬੜਾ ਚੰਗਾ ਹੋਵੇ, ਤੇ ਕਿਹਦੀ ਪ੍ਰਸ਼ੰਸਾ ਜ਼ਿਆਦਾ ਹੁੰਦੀ ਆਪ ਸਭ ਨੂੰ ਪਤਾ ਹੈ। ਸਤ ਸੰਗਤ ਜੀ ਸ਼ਰਾਬੀ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ, ਪਰ ਸਤ ਸੰਗਤ ਜੀ ਸਤਿਕਾਰ ਨਹੀਂ, ਉਹਦੀ ਪਿੱਠ ਪਿੱਛੇ ਸਾਰੇ ਬੁਰਾ ਭਲਾ ਕਹਿੰਦੇ ਨੇ। ਤੇ ਜਦੋਂ ਸ਼ਰਾਬ ਦਾ ਨਸ਼ਾ ਉਤਰਦਾ ਨਾ, ਜੋ ਸ਼ਰਾਬੀ ਜਵਾਈ ਹੈ ਉਹਦਾ ਨਸ਼ਾ ਉਤਰਦਾ ਸਤ ਸੰਗਤ ਜੀ, ਫਿਰ ਉਹਨੂੰ ਪਤਾ ਲੱਗਦਾ ਮੈਂ ਗਲਤੀ ਕੀਤੀ। ਤੇ ਜੋ ਚੰਗਾ ਜਵਾਈ ਹੋਏਗਾ ਕਿਸੇ ਘਰ ਦਾ, ਸਤ ਸੰਗਤ ਜੀ ਬੜੀਆਂ ਤਾਰੀਫਾਂ ਹੁੰਦੀਆਂ ਨੇ। ਤੇ ਮਹਾਰਾਜ ਜੀ ਇਹ ਸਮਝਾ ਰਹੇ ਨੇ ਧਰਮ ਰਾਏ ਜਬ ਕਿ ਬੇਟਾ ਜਿਹਦੇ ਲੇਖਾ ਮੰਗਿਆ ਜਾਣਾ ਹੈ ਨਾ ਸਤ ਸੰਗਤ ਜੀ, ਉਸ ਦਿਨ ਫਿਰ ਕੋਈ ਵਸਾਹ ਨਹੀਂ ਚੱਲਣਾ। ਗੁਰੂ ਰਵਿਦਾਸ ਮਹਾਰਾਜ ਦੇ ਬਚਨ ਨੇ, ਸਾਧੂ ਕੀ ਜੋ ਲੇ ਓਟ ਤੇਰਾ ਮਿਟੈ ਪਾਪ ਸਭ ਕੋਟ ਕੋਟ। ਜੋ ਸਾਧੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਸਤ ਸੰਗਤ ਜੀ, ਸਾਰੇ ਪਾਪ ਕੱਟੇ ਜਾਂਦੇ ਨੇ। ਕਹਿਤ ਕਬੀਰ ਸੁਨੋ ਰੇ ਸੰਤੋ ਸਾਧ ਸੰਗਤ ਤਰ ਜਾਏਗਾ। ਆਓ ਸਤ ਸੰਗਤ ਜੀ ਸਤਸੰਗ ਕਰੀਏ, ਸਾਰਾ ਦਿਨ ਪੜੋ, ਕੰਮ ਧੰਦਾ ਕਰੋ, ਕੁਝ ਵੀ ਕਰੋ, ਸੁਬਹ ਸ਼ਾਮ ਗੁਰੂ ਦੀ ਬਾਣੀ ਪੜੋ, ਗੁਰੂ ਦੇ ਸ਼ਬਦ ਨਾਲ ਜੁੜੋ। ਸਤ ਸੰਗਤ ਜੀ ਹੌਲੀ ਹੌਲੀ ਮਨ ਸਾਫ਼ ਹੋਏਗਾ, ਸਾਰੇ ਕਰਮ ਕਾਂਡਾਂ ਦਾ ਵਿਨਾਸ਼ ਹੋ ਜਾਵੇਗਾ, ਗਿਆਨ ਦੀ ਪ੍ਰਾਪਤੀ, ਜ਼ਿੰਦਗੀ ਬੜੀ ਸੋਹਣੀ ਹੋ ਜਾਂਦੀ ਹੈ। ਕਿਸੇ ਦਾ ਬੀਪੀ ਵੱਧਦਾ ਹੈ, ਘਟਦਾ ਹੈ, ਗੁੱਸਾ ਬੜਾ ਹੁੰਦਾ ਹੈ, ਸਤ ਸੰਗਤ ਜੀ ਮੈਡੀਟੇਸ਼ਨ ਕਰੋ, ਗੁਰਬਾਣੀ ਨਾਲ ਜੁੜੋ, ਮਨ ਖੁਸ਼ ਰਹੇਗਾ। ਇਹ ਤਾਂ ਸਤ ਸੰਗਤ ਜੀ ਪਛਤਾਣਾ ਨਾ ਪਵੇ ਆਖਰੀ ਸਮੇਂ ਤੇ ਨਾ ਸਤ ਸੰਗਤ ਜੀ, ਜਿੱਦੇ ਆਪਾਂ ਜਾਣਾ ਦੁਨੀਆ ਤੋਂ, ਸਾਡੇ ਚਿਹਰੇ ਤੇ ਨਾ ਇੱਕ ਮੁਸਕਰਾਹਟ ਹੋਵੇ, ਤੇ ਮੁਸਕਰਾਹਟ ਪਤਾ ਕਿਹਦੇ ਕਿਹਦੇ ਤੇ ਹੋਏਗੀ? ਜੋ ਚੰਗੇ ਕਰਮ ਕਰਕੇ ਜਾ ਰਿਹਾ। ਤੇ ਜੇ ਆਖਰੀ ਸਮੇਂ ਕੋਈ ਰੋ ਰਿਹਾ ਹੈ, ਆਖਰੀ ਸਮੇਂ ਬੜਾ ਪਰੇਸ਼ਾਨ ਹੈ, ਇਹਦਾ ਮਤਲਬ ਸਤ ਸੰਗਤ ਜੋ ਬੁਰੇ ਕਰਮ ਕਰਕੇ ਜਾ ਰਿਹਾ। ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ। ਪਾਪੀ ਜੀਰਾ ਲੋਭ ਕਰਤ ਹੈ, ਆਜ ਕਾਲ ਉਠ ਜਾਏਗਾ ਮਨ, ਰਾਮ ਸਿਮਰ ਪਛਤਾਏਗਾ। ਧਰਮ ਰਾਏ ਜਬ ਲੇਖਾ ਮਾਂਗੈ, ਕਿਆ ਮੁਖ ਲੈ ਕੇ ਜਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ।
ਲਾਲਚ ਲਾਗੈ ਜਨਮ ਗਵਾਇਆ, ਲਾਲਚ ਲਾਗੈ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ। ਤਨ ਜੋਬਨ ਕਾ ਗਰਬ ਨ ਕੀਜੈ, ਤਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਜਲ ਜਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ। ਜੋ ਜਮ ਆਏ ਕੇਸ ਪਟਕੈ, ਜੋ ਜਮ ਆਏ ਕੇਸ ਪਟਕੈ, ਤਾ ਦਿਨ ਕਿਛ ਨ ਬਸਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ। ਧਰਮ ਰਾਇ ਜਬ ਲੇਖਾ ਮਾਗੈ, ਕਿਆ ਮੁਖ ਲੈ ਕੇ ਜਾਏਗਾ ਮਨ, ਰਾਮ ਸਿਮਰ ਪਛਤਾਏਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਸਿਮਰਨ ਭਜਨ ਦਇਆ ਨਹੀਂ ਕੀਨੀ, ਤੋ ਮੁਖ ਚੋਟਾਂ ਖਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ। ਧਰਮ ਰਾਇ ਜਬ ਲੇਖਾ ਮਾਗੈ, ਕਿਆ ਮੁਖ ਲੈ ਕੇ ਜਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ। ਕਹਿਤ ਕਬੀਰ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸੋਹੰ ਸਤਨਾਮ ਜੀ।